ਮੋਰਚਾ ਕਾਲੇ ਪਾਣੀਆਂ ਦਾ ਉਹ ਕਾਲੇ ਪਾਣੀ ਜਿਹੜੇ ਸਾਡੀਆਂ ਨਸਲਾਂ ਤਬਾਹ ਕਰ ਰਹੇ ਨੇ ਬਰਬਾਦ ਕਰ ਰਹੇ ਨੇ ਸਾਡੇ ਜਵਾਕਾਂ ਨੂੰ ਕੈਂਸਰ ਸਾਡੇ ਧਰਤੀ ਨੂੰ ਕੈਂਸਰ ਸਾਡੇ ਪਸ਼ੂਆਂ ਨੂੰ ਸਾਡੇ ਪੰਛੀਆਂ ਨੂੰ ਕੈਂਸਰ ਉਹ ਜਿਹੜੇ ਬੁੱਢੇ ਦਰਿਆ ਰਾਂ ਸਤਲੁਜ ਜ਼ਹਿਰ ਪਾ ਕੇ ਸਾਨੂੰ ਮਾਰਿਆ ਜਾ ਰਿਹਾ ਉਹਦੇ ਖਿਲਾਫ ਜਿਹੜਾ ਆਪਣਾ ਮੋਰਚਾ ਲਾਇਆ ਹੋਇਆ ਆਪਾਂ ਐਲਾਨ ਕੀਤਾ ਕਿ 15 ਅਗਸਤ ਨੂੰ ਵੱਡਾ ਮਾਰਚ ਰੱਖਣਾ ਹੈ ਲੁਧਿਆਣੇ ਤੇ 15 ਸਤੰਬਰ ਤੱਕ ਜੇ ਸਰਕਾਰ ਨਹੀਂ ਹੱਲ ਕਰਦੀ ਤਾਂ ਇਸ ਬੁੱਢੇ ਦਰਿਆ ਦੇ ਵਿੱਚ ਬੰਨ ਮਾਰਨਾ ਹੈ ਉਹਦੇ ਸਬੰਧ ਚ ਪੰਜਾਬੀਓ ਕੱਲ ਨੂੰ 8 ਤਰੀਕ ਦਿਨ ਸੋਮਵਾਰ ਨੂੰ ਸਵੇਰੇ 10 ਵਜੇ ਤੜਕੇ ਗੁਰਦੁਆਰਾ ਖਾਲਸਾ ਜਿਹੜੇ ਫਰੋਹੀਪੁਰ ਚ ਨੇ ਉਥੇ ਆਪਣੀ ਮੀਟਿੰਗ ਆ 1 ਵਜੇ ਆਪਣੀ ਮੀਟਿੰਗ ਹੈਗੀ ਫਰੀਦਕੋਟ ਗੁਰੂਕਰ ਬਿਸ਼ਕਰਮਾ ਦਾ ਜਿਹੜਾ ਉੱਥੇ ਆ ਤੇ 4 ਵਜੇ ਆਪਣੀ ਜਿਹੜੀ ਮੀਟਿੰਗ ਹੈ ਮੋਗੇ ਦੇ ਵਿੱਚ ਆ ਬਿਸ਼ਕਰਮਾ ਭਵਨ ਦੇ ਵਿੱਚ ਨੇੜੇ ਆਈਟੀਆ ਸੁਇ ਤਿੰਨ ਮੀਟਿੰਗਾਂ ਨੇ ਆਪਣੀਆਂ ਕੱਲ ਨੂੰ ਮੈਂ ਸਮੁੱਚੇ ਪੰਜਾਬੀਆਂ ਨੂੰ ਅਪੀਲ ਕਰਦਾ ਕਿ ਮਸਲਾ ਕਿਸੇ ਜਾਤ ਜਾਂ ਕਿਸੇ ਧਰਮ ਦਾ ਨਹੀਂ ਆ ਪਾਣੀ ਦੀ ਲੋੜ ਹਿੰਦੂ ਸਿੱਖ ਮੁਸਲਮਾਨ ਸਭ ਨੂੰ ਆ ਪਾਣੀ ਆ ਦਾ ਜੀਵਨ ਆ ਤੇ ਨਵੀਂ ਏਮਜ ਦੀ ਜਿਹੜੀ ਰਿਪੋਰਟ ਆਈ ਹੈ ਕਿ ਸਾਡੇ ਜਵਾਕਾਂ ਨੂੰ ਕਿਸ ਪੱਧਰ ਦੇ ਤੱਕ ਕੈਂਸਰ ਪਹੁੰਚ ਚੁੱਕਿਆ ਹੋ ਰਿਹਾ ਤੇ ਸਾਡੀਆਂ ਆਉਣ ਵਾਲੀਆਂ ਨਸਲਾਂ ਜਿੰਨੀਆਂ ਵੀ ਇੱਥੇ ਪੈਦਾ ਹੋਣਗੀਆਂ ਕੋਈ ਵੀ ਬੱਚਾ ਬਿਨਾ ਕੈਂਸਰ ਤੋਂ ਨਹੀਂ ਹੋਊਗਾ ਉਹ ਕੈਂਸਰ ਤੋਂ ਪ੍ਰੀੜਿਤ ਹੋਊਗਾ ਇਹ ਪਾਣੀਆਂ ਦੀ ਬਦੌਲਤ ਉੱਠੋ ਪੰਜਾਬੀਓ ਘਰਾਂ 'ਚ ਬੈਠਣ ਦਾ ਵੇਲਾ ਨਹੀਂ ਯਾਰ ਆਓ ਉੱਠ ਕੇ ਆਪਾਂ ਇਹ ਮੋਰਚਾ ਹਰ ਹਾਲ 'ਚ ਫਤਿਹ ਕਰਨਾ ਇਹ ਬਹੁਤ ਵੱਡਾ ਇੱਕ ਜਿਹੜਾ ਅੱਤਵਾਦ ਹੈ ਜਿਹੜੇ ਅਤਵਾਦ ਦੇ ਨਾਲ ਸਾਡੀ ਨਰਮ ਕੁਸ਼ੀ ਕੀਤੀ ਜਾ ਰਹੀ ਹੈ ਸਾਡੀਆਂ ਨਸਲਾਂ ਸਾਡੇ ਜਵਾਗ ਸਾਡੀ ਧਰਤੀ ਸਾਡੀ ਆਬੂ ਹਵਾ ਸਭ ਕੁਝ ਬਰਬਾਦ ਕੀਤਾ ਜਾ ਰਿਹਾ ਸੋ ਆਓ ਮੇਰਾ ਵੀਰ ਇਹ ਮਸਲੇ ਦੇ ਉੱਤੇ ਆਪਾਂ ਪਾਰਟੀਆਂ ਤੋਂ ਧੜਿਆਂ ਤੋਂ ਮਜ਼ਬਾਂ ਤੋਂ ਜਾਤਾਂ ਤੋਂ ਉੱਪਰ ਉੱਠ ਕੇ ਹਰ ਬੰਦਾ ਉੱਥੇ ਇਸ ਮੋਰਚੇ ਦਾ ਹਿੱਸਾ ਬਣੇ ਬਾਅਦ ਤੋਂ ਬਾਅਦ ਸਾਡੀਆਂ ਕੱਲ ਦੀਆਂ ਮੀਟਿੰਗਾਂ 10 ਵਜੇ ਫਰੋਹਪੁਰ ਗੁਰਦੁਆਰਾ ਖਾਲਸਾ ਜੀ ਅ 1 ਵਜੇ ਫਰੀਦਕੋਟ ਗੁਰੂਕਾਰਾ ਬਾਬਾ ਬਿਸ਼ਕਰਮਾ ਜੀ ਤੇ ਬਿਸ਼ਕਰਮਾ ਭਵਨ ਨੇੜੇ ਆਈਟੀਆਈ 4 ਵਜੇ ਮੋਗੇ ਕੱਲ ਨੂੰ ਆਪਾਂ ਮਿਲਦੇ ਆਂ ਬਦ ਤੋਂ ਬਾਦ ਸਾਡੇ ਮੇਰੇ ਸਾਥੀ ਨਰੋਆ ਪੰਜਾਬ ਮੰਚ ਤੋਂ ਮੱਤੇਵਾੜਾ ਬਚਾਓ ਜਿਹੜੀ ਜੰਗਲ ਕਮੇਟੀ ਬਣੀ ਆ ਮੱਤੇਵਾੜਾ ਜੰਗਲ ਬਚਾਉਣ ਵਾਲੀ ਉਹ ਤੇ ਹੋਰ ਵੀ ਕਈ ਸ਼ਖਸੀਅਤਾਂ ਜਿਹੜੀਆਂ ਉੱਥੇ ਪਹੁੰਚ ਰਹੀਆਂ ਨੇ ਆਪਾਂ ਬਚਾਰਪਟਾਂਦਰੇ ਕਰਕੇ ਜਿਹੜੀ ਤਿਆਰੀ ਕਰਨੀ ਆ 15 ਅਗਸਤ ਤੇ 15 ਸਤੰਬਰ ਦੀ ਉਹਦੇ ਤੇ ਤੁਹਾਡੇ ਕੋਲ ਪਹੁੰਚ ਰਹੇ ਆ ਸੋ ਆਓ ਮੇਰਾ ਵੀਰ ਕਿ ਤੇ ਉਨਾ ਹੋਵੇ ਕਿ ਅਸੀਂ ਘਰਾਂ ਦੇ ਕੁੰਡੇ ਲਾ ਕੇ ਸੋਚੀ ਜਾਗੇ ਕਿ ਅਸੀਂ ਇੱਥੇ ਬੈਠੇ ਬਚ ਜਾਗੇ ਉਹ ਤੁਸੀਂ ਇੱਥੇ ਬੈਠੀ ਮਰ ਜਾਣਾ ਕਿਉਂਕਿ ਪਾਣੀ ਤੁਸੀਂ ਘਰਾਂ 'ਚ ਬੈਠੇ ਵੀ ਪੀਂਨੇ ਹੋ ਆਪਾਂ 24 ਘੰਟੇ ਪਾਣੀ ਵਰਤਦੇ ਆਂ ਆਟਾ ਬੋਨਣਾ ਆਂ ਦਾਲ ਸਬਜ਼ੀ ਬਣਾਉਣੀ ਆਂ ਪਸ਼ੂਆਂ ਨੂੰ ਪਿਉਣਾ ਆਂ ਆਪਾਂ ਪੀਣਾ ਤਾਂ ਪਾਣੀ ਵਰਤਦੇ ਆਂ ਬਾਈ ਤੇ ਪਾਣੀ ਤੇ ਨਾਲ ਸਾਡਾ ਉਹ ਇੱਕ ਕਾਲਾ ਪਾਣੀ ਜਿਹੜੇ ਸਾਨੂੰ ਸਾਡੀਆਂ ਸਜਾਵਾਂ ਸਾਨੂੰ ਹੁੰਦੀਆਂ ਰਹੀਆਂ ਕਾਲੇ ਪਾਣੀਆਂ ਦੀਆਂ ਸਾਡੇ ਪੁਰਖਿਆਂ ਨੇ ਉੱਥੇ ਉਹ ਹੰਡੀ ਹੱਡੀ ਹਡਾਈਆਂ ਉਹ ਤਖਲੀਪਾਂ ਦੁੱਖ ਕਾਲੇ ਪਾਣੀ ਦੇ ਛੱਲੇ ਨੇ ਤੇ ਆਹ ਕਾਲਾ ਪਾਣੀ ਸਾਨੂੰ ਦੇ ਕੇ ਸਾਡੇ ਘਰਾਂ ਚ ਬਾੜ ਕੇ ਸਾਡੀਆਂ ਧਰਤੀਆਂ ਦੇ ਉੱਤੇ ਲਿਆ ਕੇ ਸਾਡੇ ਦਰਿਆਵਾਂ ਚ ਕਾਲਾ ਪਾਣੀ ਹੈ ਜਿਹੜਾ ਜੈਡਰੀਨੀਅਮ ਇੱਕ ਕੈਮੀਕਲ ਪਾਕਿਸਤਾਨ ਨੂੰ ਮਾਰਿਆ ਜਾ ਰਿਹਾ ਸੋ ਆਓ ਉੱਠ ਕੇ ਆਪਾਂ ਇਹ ਲੜਾਈ ਆਪਣੀਆਂ ਨਸਲਾਂ ਨੂੰ ਬਚਾਉਣ ਲਈ ਆਪਣੀ ਧਰਤੀ ਨੂੰ ਬਚਾਉਣ ਲਈ ਆਪਣੇ ਜਵਾਕਾਂ ਨੂੰ ਬਚਾਉਣ ਲਈ ਤੇ ਆਪਣੇ ਆਪ ਨੂੰ ਬਚਾਉਣ ਲਈ ਉੱਠ ਕੇ ਲੜਗੇ ਆਓ ਕੱਲ ਮਿਲਦੇ ਆਂ ਢਲ ਸੋਮਵਾਰ ਨੂੰ ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਹ